ਇੱਕ ਚਮਚੇ ਨੇ ਤੁਹਾਡਾ weight loss ਵੀ ਕਰਨਾ, ਜਿਨ੍ਹਾਂ ਨੂੰ ਐਸਿਡਿਟੀ, ਗੈਸ ਜਾਂ ਗਟ ਹੈਲਥ, ਢਿੱਡ ਦੀ ਕੋਈ ਵੀ ਪ੍ਰੋਬਲਮ ਆ, ਉਹ ਵੀ ਠੀਕ ਕਰਨੀ ਆ। ਜਿਨ੍ਹਾਂ ਭੈਣਾਂ ਨੂੰ PCOD ਦੀ ਪ੍ਰੋਬਲਮ ਆ, ਉਹ ਵੀ ਇਹਨੇ ਠੀਕ ਕਰਨੀ ਆ, ਕਿਉਂਕਿ ਇਹਨੇ ਤੁਹਾਡੇ ਹਾਰਮੋਨਸ ਤੇ ਵਰਕ ਕਰਨਾ। ਜਿਨ੍ਹਾਂ ਨੇ weight loss ਕਰਨਾ, ਉਹ ਕਿਵੇਂ ਹੋਣਾ? ਇਹਨੇ ਮੈਟਾਬੋਲਿਜ਼ਮ ਤੁਹਾਡਾ ਬਹੁਤ ਫਾਸਟ ਕਰ ਦੇਣਾ। ਮੈਟਾਬੋਲਿਜ਼ਮ ਨੇ ਹੀ ਤੁਹਾਡੀਆਂ ਕੈਲਰੀਜ਼ ਬਰਨ ਕਰਨੀਆਂ ਨੇ। PCOD ਕਿਵੇਂ ਠੀਕ ਹੋਣੀ ਹੈ? PCOD ਹੁੰਦੀ ਕਿਵੇਂ ਆ? ਤੁਹਾਨੂੰ ਇਨਸੂਲਿਨ ਰੈਸਿਸਟੈਂਸ ਦੀ ਪ੍ਰੋਬਲਮ ਹੁੰਦੀ ਆ, ਉਹ ਹਾਰਮੋਨ ਖਰਾਬ ਹੁੰਦਾ, ਉਹਦੇ ਕਰਕੇ PCOD ਹੁੰਦੀ ਹੈ। ਇਹਨੇ ਉਹ ਵੀ ਤੁਹਾਡਾ ਠੀਕ ਕਰ ਦੇਣਾ। ਇਹ ਐਂਟੀਆਕਸੀਡੈਂਟ ਹੁੰਦਾ, ਜਿਹਦੇ ਕਰਕੇ ਤੁਹਾਡੀ ਗਟ ਹੈਲਥ ਉਹ ਠੀਕ ਹੋਣੀ ਆ। ਇਹਨੇ ਤੁਹਾਡੇ ਹੰਗਰ ਹਾਰਮੋਨ ਗ੍ਰੈਲਿਨ ਤੇ ਕੰਮ ਕਰਨਾ, ਤੁਹਾਨੂੰ ਭੁੱਖ ਘੱਟ ਲੱਗਣੀ ਆ, ਜਿਹਦੇ ਕਰਕੇ ਤੁਸੀਂ ਓਵਰਈਟ ਨਹੀਂ ਕਰੋਗੇ ਤੇ ਤੁਹਾਡਾ weight loss ਵੀ ਹੋਊਗਾ। ਹੁਣ ਇਹਨੂੰ ਯੂਜ਼ ਕਰਨ ਦਾ ਤਰੀਕਾ, ਜਿਨ੍ਹਾਂ ਨੇ weight loss ਕਰਨਾ, ਉਹ ਇਹਨੂੰ ਐਮਪਟੀ ਸਟਮਕ ਲੈ ਸਕਦੇ ਆ। ਜਿਨ੍ਹਾਂ ਨੇ PCOD ਲਈ ਯੂਜ਼ ਕਰਨਾ, ਉਹ ਤੁਸੀਂ ਮੀਲ ਤੋਂ ਅੱਧਾ ਘੰਟਾ ਪਹਿਲਾਂ ਇਹਨੂੰ ਲੈ ਸਕਦੇ ਹੋ। ਜਿਨ੍ਹਾਂ ਨੇ ਡਾਈਜੈਸ਼ਨ ਲਈ ਲੈਣਾ, ਗਟ ਹੈਲਥ ਲਈ ਲੈਣਾ, ਉਹ ਤੁਸੀਂ ਮੀਲ ਤੋਂ ਅੱਧਾ ਘੰਟਾ ਬਾਅਦ ਲੈ ਸਕਦੇ ਹੋ। ਇਹ ਹੈ ਕੀ ਆ? ਮੇਥੀ ਦਾਣਾ। ਸੋ ਇਹਦੇ ਬਹੁਤ ਘੈਂਟ ਰਿਜ਼ਲਟ ਨੇ। ਇਹਨੂੰ ਲੈਣ ਦਾ ਤਰੀਕਾ, ਸੋਕ ਕਰ ਲਓ, 7-8 ਘੰਟੇ ਪਹਿਲਾਂ ਇਹਨੂੰ ਸੋਕ ਕਰਕੇ ਰੱਖ ਲਓ। ਤੇ ਇਹਦੇ ਨਾਲ ਨਾਲ ਜੇ ਤੁਸੀਂ ਕੈਲਰੀਜ਼ ਨੂੰ ਡੈਫੀਸਿਟ ਤੇ ਵੀ ਰੱਖਦੇ ਹੋ, ਓਵਰਆਲ ਮੀਲਸ ਵਧੀਆ ਨੇ, ਹਾਈ ਪ੍ਰੋਟੀਨ ਵਾਲੀਆਂ ਮੀਲਸ ਨੇ, ਤੁਹਾਡੀਆਂ ਸਾਰੀਆਂ ਦਿੱਕਤਾਂ 100% ਠੀਕ ਹੋਣਗੀਆਂ। ਇਹਨੂੰ ਯੂਜ਼ ਕਰਕੇ ਦੇਖੋ।